ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਜਿਹੜਾ ਇਸ ਪਰਿਵਾਰ ਨੂੰ ਮੈਂ 20,000 ਰੁਪਇਆ ਆਹ ਜਿੰਨਾ ਬਾਪੂ ਆ ਫੜ ਪਹਿਲਾਂ ਤਾਂ ਸਾਡੇ ਵੱਲੋਂ। ਯਾਰ ਬਹੁਤ ਕਹਿ ਸਕਦਾ ਕਿ ਇਦੂੰ ਮੰਦਭਾਗੀ ਗੱਲ ਨਹੀਂ ਹੋ ਸਕਦੀ, ਕਿਉਂਕਿ ਆ ਬਾਪੂ ਹੋਰੀ ਨੇ, ਆਹ ਸਾਡੀਆਂ ਬੱਚੀਆਂ ਪਿੱਛੇ ਖੜੀਆਂ ਨੇ, ਜਿਨ੍ਹਾਂ ਦੇ ਪਰਿਵਾਰ ਦੀ ਰੋਜ਼ੀ ਰੋਟੀ ਦਾ ਸਾਧਨ ਖੁੱਸ ਜੇ, ਤਾਂ ਅਸੀਂ ਸਾਰੇ ਰਲ ਮਿਲ ਕੇ ਅਸੀਂ ਇਹਨਾਂ ਦੀ ਮਾਲੀ ਮਦਦ ਕੀਤੀ ਹੈ। ਤੇ ਮੈਂ ਬਾਕੀ ਸੰਗਤ ਨੂੰ ਵੀ, ਕਿਉਂਕਿ ਮੈਨੂੰ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਤੋਂ <clears throat> ਕਾਫੀ ਮੇਰੇ ਸੱਜਣਾ ਦੇ ਫੋਨ ਵੀ ਆਏ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿੰਨੀ ਕੁ ਮਦਦ ਇਹਨਾਂ ਪਰਿਵਾਰ ਦੀ, ਚਾਹੇ ਕੋਈ 1000 ਰੁਪਇਆ ਕਰ ਸਕਦਾ, ਕੋਈ 10,000 ਕਰ ਸਕਦਾ, ਕੋਈ 50,000 ਕਰ ਸਕਦਾ, ਕਿਉਂਕਿ ਘੱਟੋ ਘੱਟ 8-10 ਲੱਖ ਰੁਪਏ ਦਾ ਨੁਕਸਾਨ ਹੈ ਇਹਨਾਂ ਦੇ ਪਰਿਵਾਰ ਦਾ।
ਜੀ।
ਸੋ ਉਹਨੂੰ ਜ਼ਰੂਰ ਮਦਦ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕੱਲ੍ਹ ਤੋਂ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਰਾਮਗੜ੍ਹ, ਜਿੱਥੋਂ ਇੱਕ ਗਰੀਬ ਪਰਿਵਾਰ ਦੀਆਂ ਤਕਰੀਬਨ 41 ਦੇ ਲਗਭਗ ਭੇਡਾਂ ਤੇ ਬੱਕਰੀਆਂ ਜਿੰਦਾ ਸੜ ਜਾਂਦੀਆਂ ਨੇ। ਪੂਰੇ ਪਰਿਵਾਰ ਦਾ ਰੋਜੀ ਰੋਟੀ ਦਾ ਸਾਧਨ ਸੀਗੀਆਂ ਉਹ ਭੇਡਾਂ ਬੱਕਰੀਆਂ, ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਏ। ਵਿਨੈਜੀਤ ਗੋਲਡੀ ਜੀ ਅਕਾਲੀ ਦਲ ਤੋਂ ਪਹੁੰਚੇ ਨੇ, ਹੋਰ ਵੀ ਇੱਥੇ ਵੀਰ ਨੇ ਜਿਹੜੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ, ਮਾਲੀ ਮਦਦ ਵੀ ਕਰ ਰਹੇ ਨੇ। ਵਿਨੈਜੀਤ ਗੋਲਡੀ ਜੀ ਪਹੁੰਚੇ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਗੋਲਡੀ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਵੀਰ ਜੀ, ਬਹੁਤ ਵੱਡਾ ਦੁੱਖਾਂ ਦਾ ਪਹਾੜ ਆ ਗਰੀਬ ਪਰਿਵਾਰ ਤੇ ਟੁੱਟਿਆ ਏ?
ਯਾਰ ਬਹੁਤ ਕਹਿ ਸਕਦਾ ਕਿ ਇਦੂੰ ਮੰਦਭਾਗੀ ਗੱਲ ਨਹੀਂ ਹੋ ਸਕਦੀ, ਕਿਉਂਕਿ ਆ ਬਾਪੂ ਹੋਰੀ ਨੇ, ਆਹ ਸਾਡੀਆਂ ਬੱਚੀਆਂ ਪਿੱਛੇ ਖੜੀਆਂ ਨੇ, ਜਿਨ੍ਹਾਂ ਦੇ ਪਰਿਵਾਰ ਦੀ ਰੋਜ਼ੀ ਰੋਟੀ ਦਾ ਸਾਧਨ ਖੁੱਸ ਜੇ, ਤੇ ਖੁੱਸੇ ਵੀ ਇਸ ਤਰੀਕੇ ਨਾਲ ਕਿ ਦਰਦਨਾਕ ਦਰਦਨਾਕ ਤਰੀਕੇ ਨਾਲ, ਉਹਦੇ ਤੇ ਫਿਰ ਬੰਦੇ ਨੂੰ ਉੱਠਣਾ ਬਹੁਤ ਔਖਾ ਹੁੰਦਾ। ਅੱਜ ਅਸੀਂ ਆ ਕੇ ਦੇਖਿਆ ਕਿ ਜਿਉਂਦੀਆਂ ਜਿਹੜੀਆਂ ਉਹ ਭੇਡਾਂ ਤੇ ਬੱਕਰੀਆਂ ਵਿਚਾਰੀਆਂ ਸੜੀਆਂ ਨੇ ਤੇ ਜਾਨ ਗਵਾਈ ਹੈ, ਤੇ ਸਾਹਮਣੇ ਅੱਖਾਂ ਦੇ ਜਦੋਂ ਇਹੋ ਜਿਹਾ ਦਰਦਨਾਕ ਹਾਦਸਾ ਹੁੰਦਾ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਇਨਸਾਨ ਜਿਹੜਾ ਚੰਗਾ ਇਨਸਾਨ ਆ ਉਹ ਦੇਖ ਨਹੀਂ ਸਕਦਾ। ਤੇ ਇਸ ਪਰਿਵਾਰ ਤੇ ਜੋ ਕਹਿਰ ਅੱਜ ਵਰਤਿਆ, ਉਹ ਕਹਿਰ ਦਾ ਕੋਈ ਅਸਹਿ ਤੇ ਕਹਿ ਦੁੱਖ ਹੈ ਯਾਰ, ਉਹਨੂੰ ਭਰਪਾਈ ਹੋਣੀ ਬਹੁਤ ਔਖੀ ਹੈ।
ਜੀ
ਤੇ ਮੈਂ ਤਾਂ ਅੱਜ ਤੁਹਾਡੇ ਜ਼ਰੀਏ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਵੀਰ ਮੇਰਿਓ, ਕਿਰਪਾ ਕਰਕੇ ਇਸ ਪਰਿਵਾਰ ਦਾ, ਮੈਂ ਆਪਣੀ Facebook ਤੇ ਵੀ ਹੋਰ ਜਗ੍ਹਾ ਵੀ ਅਕਾਊਂਟ ਨੰਬਰ ਪਾਇਆ, ਮੈਂ ਅੱਜ ਆਪਣੇ ਵੱਲੋਂ ਵੀ ਮੈਂ ਮਾਲੀ ਮਦਦ ਦੇ ਕੇ ਗਿਆ ਇਹਨਾਂ ਨੂੰ।
ਜੀ
ਸਾਡੇ ਸਰਪੰਚ ਅਮਰਤ ਸਿੰਘ ਜੀ, ਅਮਰਪਾਲ ਜੀ ਬਾਈ ਹੋਰਾਂ ਨੇ ਕਿਹਾ, ਹੋਰ ਸਾਰੀ ਟੀਮ ਨੇ ਕਿਹਾ, ਤਾਂ ਅਸੀਂ ਸਾਰੇ ਰਲ ਮਿਲ ਕੇ ਅਸੀਂ ਇਹਨਾਂ ਦੀ ਮਾਲੀ ਮਦਦ ਕੀਤੀ ਹੈ। ਤੇ ਮੈਂ ਬਾਕੀ ਸੰਗਤ ਨੂੰ ਵੀ, ਕਿਉਂਕਿ ਮੈਨੂੰ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਤੋਂ <clears throat> ਕਾਫੀ ਮੇਰੇ ਸੱਜਣਾ ਦੇ ਫੋਨ ਵੀ ਆਏ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿੰਨੀ ਕੁ ਮਦਦ ਇਹਨਾਂ ਪਰਿਵਾਰ ਦੀ, ਚਾਹੇ ਕੋਈ 1000 ਰੁਪਇਆ ਕਰ ਸਕਦਾ, ਕੋਈ 10,000 ਕਰ ਸਕਦਾ, ਕੋਈ 50,000 ਕਰ ਸਕਦਾ, ਕਿਉਂਕਿ ਘੱਟੋ ਘੱਟ 8-10 ਲੱਖ ਰੁਪਏ ਦਾ ਨੁਕਸਾਨ ਹੈ ਇਹਨਾਂ ਦੇ ਪਰਿਵਾਰ ਦਾ।
ਜੀ
ਸੋ ਉਹਨੂੰ ਜ਼ਰੂਰ ਮਦਦ ਕਰੋ, ਇਹ ਮਦਦ ਕਰਨੀ ਬਹੁਤ ਜ਼ਰੂਰੀ ਹੈ। ਸੋ ਕਿਰਪਾ ਕਰਕੇ ਇਹ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਇਹੀ ਹੱਲ ਹੈ, ਹੋਰ ਕੋਈ ਹੱਲ ਨਹੀਂ ਹੈਗਾ ਆਪਣੇ ਕੋਲ।
ਜੀ ਜੀ। ਸੋ ਦੁੱਖ ਦੀ ਘੜੀ ਦੇ ਵਿੱਚ ਮਦਦ ਕਰਨ ਲਈ ਗੁਹਾਰ ਆ ਜਿਹੜੀ ਲਗਾਈ ਜਾ ਰਹੀ ਆ। ਸੋ ਇੱਕੇ ਜਿਹੜਾ ਜਾਨਵਰ ਆ ਉਹ ਬਚਿਆ ਏ ਪੂਰੇ, ਕਹਿੰਦੇ ਉਹ ਵੀ ਇੱਧਰ ਸੀਗਾ, ਬੱਚਾ ਹੋਣ ਕਰਕੇ ਬਿਮਾਰ ਸੀਗਾ, ਉਹ ਇੱਧਰ ਛੱਡਿਆ ਏ। ਸੋ ਪੂਰਾ ਜਿਹੜਾ ਇਹਨਾਂ ਦਾ ਮਾਲ ਸੀਗਾ ਜਿਉਂਦਾ ਸੜ ਗਿਆ। ਇਹ ਬਹੁਤ ਵੱਡਾ ਦੁੱਖਾਂ ਦਾ ਪਹਾੜ ਆ ਜਿਹੜਾ ਪਰਿਵਾਰ ਤੇ ਟੁੱਟਿਆ। ਬਾਪੂ ਜੀ ਨੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਕੀ ਨਾਮ ਹੈ ਜੀ?
ਮਹਿੰਦਰ ਸਿੰਘ ਜੀ।
ਮਹਿੰਦਰ ਸਿੰਘ ਜੀ, ਕੀ ਕਹੇਂਗੇ ਤੁਸੀਂ? ਬਹੁਤ ਵੱਡੀ ਘਟਨਾ ਵਾਪਰੀ ਆ।
ਇੱਦੋਂ ਉੱਤੋਂ ਦੀ ਜੀ ਕੋਈ ਪੈ ਨਹੀਂ ਸਕਦੀ। ਕਾਸੇ ਜੋਗੀ ਨਹੀਂ ਰਹੇ ਇਸ ਤਾਂ।
ਕੋਈ ਨਾ ਬਾਪੂ ਜੀ, ਹੌਸਲਾ ਰੱਖੋ।
ਇਹਨਾਂ ਦੇ ਨਾਲ ਜਵਾਕਾਂ ਨੂੰ ਤਾੜੀ ਜਾਂਦਾ ਸੀ। ਘਰੇ ਮੈਨੂੰ ਵੜਨ ਨਹੀਂ ਦਿੰਦੇ ਸੀ। ਘਰੇ ਆ ਕੇ ਤਾਂ ਇਹਨਾਂ ਨਹੀਂ ਸਾਹਮਣੇ ਸੀ। ਮੈਂ ਤਾਂ ਬਾਰ-ਬਾਰ ਤੁਰਨ ਵਾਲਾ ਸੀ। ਜੇ ਘਰੇ ਬਹਿੰਦਾ ਸੀ ਤਾਂ ਫਿਰ ਲੱਤਾਂ ਤੋਂ ਕੱਢਦਾ ਜਮੀ। ਹੁਣ ਜਮੀ ਮੁੜ ਕੇ ਪਸ਼ੂ ਵੀ ਨਹੀਂ ਬਣਨਾ।
ਕੋਈ ਨਾ ਬਾਪੂ ਜੀ, ਹੌਸਲਾ ਰੱਖੋ, ਸਭ ਕੁਝ ਹੋ ਜਾਣਾ ਹੈ। ਬਹੁਤ ਸੰਗਤ ਹੈ ਜਿਹੜੀ ਸਹਿਯੋਗ ਕਰੂਗੀ, ਕੋਈ ਗੱਲ ਨਹੀਂ। ਸੋ ਇਹ ਪਰਿਵਾਰ ਆ, ਜ਼ਿਆਦਾ ਕੋਈ ਗੱਲ ਵੀ ਨਹੀਂ ਕਰ ਸਕਦਾ।
ਉਹ ਪਈਆਂ ਇੱਟਾਂ ਵਾਂਗੂ ਪਈਆਂ, ਉਹ ਨਹੀਂ ਜਰੀ ਦੀਆਂ। ਹੁਣ ਕੱਲ੍ਹ ਦੀਆਂ ਸਾਹਮਣੇ ਪਈਆਂ।
ਜੀ।
ਮੈਂ ਇੱਕ ਨਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਜਿੰਨੀ ਪੰਜਾਬ ਸਰਕਾਰ ਹੈ ਉਹਨੂੰ ਵੀ ਤੇ ਹੋਰ ਵੀ ਸੰਸਥਾਵਾਂ ਨੂੰ, ਕਿ ਜਿੰਨੀ ਇਸ ਪਰਿਵਾਰ ਦੀ ਤੁਸੀਂ ਮਾਲੀ ਮਦਦ ਕਰ ਸਕੋ, ਜਿੰਨੀ ਇਸ, ਕਿਉਂਕਿ ਦੁੱਖ ਦੀ ਭਰਪਾਈ ਤਾਂ ਹੋ ਨਹੀਂ ਸਕਦੀ, ਪਰ ਵਿੱਤੀ ਤੌਰ ਤੇ ਜਿੰਨੀ ਆਪਾਂ ਮਦਦ ਕਰ ਸਕੀਏ, ਜਿਵੇਂ ਸਾਰੀ ਸੰਗਤ ਜਿਹੜੀ ਵੀ ਹੈ ਤੇ ਨਾਲ ਸਰਕਾਰ ਉਚੇਚੇ ਤੌਰ ਤੇ ਇਹਦੀ ਵਿੱਤੀ ਮਦਦ ਜ਼ਰੂਰ ਕਰੇ। ਮੇਰੀ ਇਹ ਪੁਰਜ਼ੋਰ ਜਿਹੜੀ ਮੰਗ ਹੈ ਤੇ ਸਾਰੀ ਸਾਡੀ ਸੰਸਥਾਵਾਂ ਦੀ, ਸਾਰੀਆਂ ਆਰਗੇਨਾਈਜੇਸ਼ਨ ਦੀ, ਸਾਰੀਆਂ ਰਾਜਨੀਤਿਕ ਪਾਰਟੀਆਂ ਦੀ ਮੰਗ ਹੈ ਕਿ ਜਿਹੜਾ ਸਰਕਾਰ ਮੌਜੂਦਾ ਹੈ ਉਹ ਇਹਨਾਂ ਦੇ ਪਰਿਵਾਰ ਨੂੰ ਜ਼ਰੂਰ ਮੁਆਵਜ਼ਾ ਦੇਵੇ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਦਾ ਕਸੂਰ ਨਹੀਂ ਹੈ। ਇਹ ਗਲਤੀ ਜਿੱਥੋਂ ਵੀ ਕਿਤੋਂ ਲੱਗਿਆ, ਜਿਵੇਂ ਅੱਗ ਲੱਗੀ, ਚਾਹੇ ਤਾਰਾਂ ਤੋਂ ਲੱਗੀ, ਕਿਵੇਂ ਲੱਗੀ, ਉਹਦੇ 'ਚ ਇਹਨਾਂ ਦੇ ਨਾਲ ਇਹ ਹਾਦਸਾ ਵਾਪਰਿਆ। ਸੋ ਇਸ ਕਰਕੇ ਇਹਨਾਂ ਨੂੰ ਇਸ ਚੀਜ਼ ਦਾ ਮੁਆਵਜ਼ਾ ਪੂਰਨ ਤੌਰ ਤੇ ਮਿਲਣਾ ਚਾਹੀਦਾ।
ਜੀ ਜੀ, ਧੰਨਵਾਦ ਜੀ। ਹਾਂਜੀ, ਵਿਨੇਜੀਤ ਗੋਲਡੀ ਜੀ ਪਹੁੰਚੇ ਨੇ, ਹੋਰ ਵੀ ਜਿਹੜੇ ਵੀਰ ਨੇ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ। ਸਰਕਾਰ ਨੂੰ ਅਪੀਲ ਕੀਤੀ ਆ ਕਿ ਕਿਸ ਤਰ੍ਹਾਂ ਵੀ ਇਹ ਘਟਨਾ ਜਿਹੜੀ ਵਾਪਰੀ ਆ ਉਹਦੀ ਜਾਂਚ ਕਰਕੇ ਪੂਰਾ ਮੁਆਵਜ਼ਾ ਜਿਹੜਾ ਪਰਿਵਾਰ ਨੂੰ ਮਿਲਣਾ ਚਾਹੀਦਾ ਹੈ। ਕਦੋਂ ਮੁਆਵਜ਼ਾ ਮਿਲਦਾ ਹੈ, ਕੀ ਸਰਕਾਰ ਬਾਂਹ ਫੜਦੀ ਹੈ, ਤਾਂ ਆਉਣ ਵਾਲਾ ਟਾਈਮ ਦੱਸੂਗਾ। ਪਰ NRI ਵੀਰ ਅਤੇ ਹੋਰ ਦਾਨੀ ਸੱਜਣਾ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਆ ਕਿ ਇਸ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ।